ਅੱਜ ਬੜੇ ਹੀ ਖੁਸ਼ੀ ਦਾ ਦਿਨ ਆ, ਬਹੁਤ ਮਾਣ ਦਾ ਦਿਨ ਆ ਸਾਡੇ ਲਈ ਕਿ ਪੰਥ ਦੀਆਂ ਚਾਰ ਬਹੁਤ ਹੀ ਅਜ਼ੀਮ ਸ਼ਖਸੀਅਤਾਂ, ਵੱਡੀਆਂ ਰੂਹਾਂ, ਗੁਰਸਿੱਖ ਗੁਰਮੁਖ ਪਿਆਰੇ, ਉਹਨਾਂ ਦੀਆਂ ਤਸਵੀਰਾਂ ਅੱਜ ਇੱਥੇ ਸੁਸ਼ੋਭਿਤ ਹੋ ਰਹੀਆਂ। ਮੇਰੇ ਵਰਗੇ ਨਿਮਾਣੇ ਸਿੱਖ ਲਈ ਇਹਨਾਂ ਵੱਡੀਆਂ ਜਿਹੜੀਆਂ ਰੂਹਾਂ, ਉਹਨਾਂ ਪ੍ਰਤੀ ਕੁਛ ਕਹਿਣਾ ਬਣਦਾ ਨਹੀਂ। ਉਹ ਬਹੁਤ ਵੱਡੀਆਂ ਰੂਹਾਂ ਸੀ। ਜਥੇਦਾਰ ਹਰਚਰਨ ਸਿੰਘ ਜੀ, ਬਾਬਾ ਹਜ਼ਾਰਾ ਸਿੰਘ ਜੀ, ਪ੍ਰੋਫੈਸਰ ਕਰਤਾਰ ਸਿੰਘ ਜੀ, ਬਾਬਾ ਅੱਲਾ ਖਾਨ ਜੋਗੀ ਜੀ। ਤੇ ਪੰਥ ਇਹੋ ਜਿਹੀਆਂ ਰੂਹਾਂ ਕਰਕੇ ਹੀ ਜਿਉਂਦਾ ਆ। ਇਹਨਾਂ ਦੀ ਜੋ ਕਮਾਈ ਆ, ਇਹਨਾਂ ਦਾ ਸਿਮਰਨ ਆ, ਇਹਨਾਂ ਦੇ ਜੋ ਜੀਵਨ ਆ ਤੇ ਜੋ ਅਮਲ ਆ, ਇਹੀ ਸਾਡਾ ਸਰਮਾਇਆ ਆ। ਤੇ ਜੇ ਮੈਂ ਆਪਣੇ ਬਜ਼ੁਰਗ ਬਾਬਾ ਜੀ ਦੀ ਗੱਲ ਕਰਾਂ ਤੇ ਉਹ ਸ਼ੁਰੂ ਤੋਂ ਹੀ, ਬਚਪਨ ਤੋਂ ਹੀ ਉਹਨਾਂ ਦੀ ਉਹਦੇ ਆਤਮਿਕ ਹੀ ਸੀ ਸਾਰਾ ਕੁਛ ਉਹਨਾਂ ਦਾ, ਹੈ ਨਾ। ਉਹ ਸਾਰੇ ਗੁਰੂ ਨੂੰ ਸਮਰਪਿਤ ਸੀ। ਜਦੋਂ ਬਹੁਤ ਛੋਟੇ ਸੀਗੇ, ਉੱਥੇ ਜੜ੍ਹਾਂ ਵਾਲੇ ਕੋਲ ਸੀ ਸਾਡਾ ਪੁਰਾਣਾ ਪਿੰਡ, ਤੇ ਉਸ ਵਕਤ ਉਹਨਾਂ ਨੂੰ ਸਕੂਲੇ ਪੜ੍ਹਨ ਭੇਜਿਆ, ਮਦਰਸੇ 'ਚ ਉਦੋਂ ਭੇਜਦੇ ਹੁੰਦੇ ਸੀ। ਤੇ ਉਹਨਾਂ ਨੇ ਆਪਣਾ ਜਿਹੜਾ ਸਾਰਾ ਜਿਹੜਾ ਕਿਤਾਬਾਂ ਵੀ ਉਹ ਛੱਪੜ 'ਚ ਸਿੱਟ ਦਿੱਤੀਆਂ ਤੇ ਅਕਾਲੀ ਬਾਣਾ ਪਾ ਕੇ ਉੱਤੇ ਚੱਕਰ ਲਾ ਕੇ ਬਰਛਾ ਫੜ ਕੇ ਆ ਗਏ ਬਜ਼ੁਰਗ ਕੋਲ ਕਿ ਮੇਰੀ ਪੜ੍ਹਾਈ ਇਹ ਆ। ਉਹ ਧੁਰ ਤੋਂ ਅਕਾਲੀ, ਪੰਥ ਅੱਵਲ ਵਾਲੇ, ਨਿਸ਼ਕਾਮ ਸੇਵਾ ਵਾਲੇ, ਸਾਰਾ ਜੀਵਨ ਹੀ ਉਹਨਾਂ ਦਾ ਇਹ। ਜਿਹੜਾ ਉਹਨਾਂ ਨੂੰ SGPC 'ਚ ਅਹੁਦਾ ਦਿੱਤਾ ਗਿਆ, ਅੰਤਰਿਮ ਕਮੇਟੀ 'ਚ ਜਥੇਦਾਰ ਵੱਲੋਂ, ਇਹ ਸੰਗਤ ਨੇ ਦਿੱਤਾ। ਉਹਨਾਂ ਦੀ ਕੋਈ ਤਮੰਨਾ ਨਹੀਂ ਸੀ, ਉਹਨਾਂ ਦੀ ਬਿਲਕੁਲ ਹੀ ਕੋਈ ਚਾਅ ਨਹੀਂ, ਸੰਗਤ ਵੱਲੋਂ ਸੀ। ਜੋ ਅਸਲ ਖਾਲਸਾ ਪੰਥ 'ਚ ਜਿਸ ਤਰ੍ਹਾਂ ਅਗਵਾਈ ਹੁੰਦੀ ਕਿ ਸੰਗਤ ਗੁਣਾ ਕਰਕੇ ਇੱਕ ਸਿੱਖ ਨੂੰ ਅੱਗੇ ਲੈ ਕੇ ਆਉਂਦੇ।
ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ।
ਅੱਜ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੇ ਪਾਵਨ ਸਥਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਪਰਿਕਰਮਾ ਵਿੱਚ ਸਥਿਤ ਕੇਂਦਰੀ ਸਿੱਖ ਅਜਾਇਬ ਘਰ ਵਿੱਚ ਉਹਨਾਂ ਚਾਰ ਮਹਾਨ ਸ਼ਖਸੀਅਤਾਂ ਦੀਆਂ ਤਸਵੀਰਾਂ ਸੁਭਾਇਮਾਨ ਕੀਤੀਆਂ ਗਈਆਂ ਨੇ, ਜਿਨ੍ਹਾਂ ਨੇ ਵੱਖ-ਵੱਖ ਖੇਤਰਾਂ ਵਿੱਚ ਵੱਖ-ਵੱਖ ਸਮਿਆਂ 'ਤੇ ਸਿੱਖ ਪੰਥ ਦੀ ਚੜ੍ਹਦੀ ਕਲਾ ਵਾਸਤੇ ਕਾਰਜ ਕੀਤੇ ਨੇ, ਜਿਨ੍ਹਾਂ ਵਿੱਚ ਸਤਿਕਾਰਯੋਗ ਸੰਤ ਬਾਬਾ ਹਜ਼ਾਰਾ ਸਿੰਘ ਜੀ, ਕਾਰ ਸੇਵਾ ਗੁਰੂ ਕੇ ਬਾਗ ਵਾਲੇ ਮਹਾਂਪੁਰਸ਼, ਉਹਨਾਂ ਦੀ ਤਸਵੀਰ ਲਾਈ ਗਈ ਹੈ। ਪ੍ਰੋਫੈਸਰ ਕਰਤਾਰ ਸਿੰਘ ਜੀ, ਜਿਨ੍ਹਾਂ ਨੂੰ ਭਾਰਤ ਸਰਕਾਰ ਵੱਲੋਂ ਪਦਮ ਸ਼੍ਰੀ ਅਵਾਰਡ ਮਿਲਿਆ, ਹੋਰ ਵੀ ਸਨਮਾਨ ਪ੍ਰਾਪਤ ਉਹਨਾਂ ਨੇ ਕੀਤੇ। ਗੁਰਮਤਿ ਸੰਗੀਤ ਦੀ ਵਿੱਦਿਆ ਦੇ ਵਿੱਚ ਉਹਨਾਂ ਨੇ ਬਹੁਤ ਵੱਡੀ ਸੇਵਾ ਕੀਤੀ ਹੈ, ਬੜੇ ਮਹਾਨ ਕੀਰਤਨੀਏ ਪੈਦਾ ਕੀਤੇ ਨੇ, ਉਹਨਾਂ ਦੀ ਤਸਵੀਰ ਲਾਈ ਗਈ ਹੈ। ਸਿੰਘ ਸਾਹਿਬ ਗਿਆਨੀ ਹਰਚਰਨ ਸਿੰਘ ਜੀ ਮਹਾਲੋਂ, ਜੋ ਤਕਰੀਬਨ 7 ਸਾਲ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਵਿਖੇ ਜਥੇਦਾਰ ਵਜੋਂ ਸੇਵਾ ਨਿਭਾ ਕੇ ਨਿਖੜੇ ਸਮੇਂ ਉਹਨਾਂ ਨੇ ਪੰਥ ਦੀ ਅਗਵਾਈ ਕੀਤੀ ਹੈ, ਉਹਨਾਂ ਦੀ ਸੇਵਾ ਨੂੰ ਮੁੱਖ ਰੱਖਦਿਆਂ ਹੋਇਆਂ ਉਹਨਾਂ ਦੀ ਤਸਵੀਰ ਲਾਈ ਗਈ ਹੈ। ਹਕੀਮ ਅੱਲਾ ਯਾਰ ਖਾਂ ਜੋਗੀ, ਜੋ ਇੱਕ ਮੁਸਲਮਾਨ ਕਵੀ ਹੋਏ ਨੇ, ਉਸ ਮਹਾਂਪੁਰਖ ਨੇ ਸਤਿਗੁਰਾਂ ਦੇ ਅਨੰਦਪੁਰ ਸਾਹਿਬ ਛੱਡਣ ਤੋਂ ਲੈ ਕੇ ਗੁਰੂ ਕੇ ਲਾਲਾਂ ਦੇ ਨੀਹਾਂ ਵਿੱਚ ਚਿਣੇ ਜਾਣ ਤੱਕ ਦਾ ਜੋ ਦੋ ਕਿੱਸੇ ਸ਼ਹੀਦਾਂ ਦੇ ਵਫਾ ਅਤੇ ਗੰਜ ਸ਼ਹੀਦਾਂ, ਜੋ ਕਵਿਤਾਵਾਂ ਦੇ ਰੂਪ ਵਿੱਚ ਉਹਨਾਂ ਨੇ ਕਵਿਤਾਵਾਂ ਲਿਖ ਕੇ ਸਿੱਖ ਪੰਥ ਦੀ, ਖਾਲਸਾ ਪੰਥ ਦੀ ਬਹੁਤ ਵੱਡੀ ਸੇਵਾ ਕਰਕੇ ਉਸ ਮਹਾਨ ਇਤਿਹਾਸ ਨੂੰ ਸੰਭਾਲਣ ਦਾ ਯਤਨ ਕੀਤਾ। ਉਹਨਾਂ ਦੀ ਤਸਵੀਰ, ਹਕੀਮ ਅੱਲਾ ਯਾਰ ਖਾਂ ਜੋਗੀ ਦੀ ਤਸਵੀਰ ਵੀ ਅੱਜ ਕੇਂਦਰੀ ਸਿੱਖ ਅਜਾਇਬ ਘਰ ਵਿੱਚ ਲਾਈ ਗਈ ਹੈ। ਜੋ ਵੀ ਪੰਥ ਵਾਸਤੇ ਵੱਡੇ ਕਾਰਜ ਕਰਦਾ ਹੈ, ਪੰਥ ਵਾਸਤੇ ਵੱਡੀ ਸੇਵਾ ਕਰਦਾ ਹੈ, ਹਮੇਸ਼ਾ ਪੰਥ ਵੱਲੋਂ ਉਹਨਾਂ ਨੂੰ ਸਤਿਕਾਰ ਦਿੱਤਾ ਜਾਂਦਾ ਹੈ।
ਅੱਜ ਕੇਂਦਰੀ ਸਿੱਖ ਅਜਾਇਬ ਘਰ ਵਿੱਚ ਉਹਨਾਂ ਮਹਾਨ ਸ਼ਖਸੀਅਤਾਂ ਦੀਆਂ ਤਸਵੀਰਾਂ ਸੁਸ਼ੋਭਿਤ ਕੀਤੀਆਂ ਗਈਆਂ ਨੇ, ਜਿਨ੍ਹਾਂ ਨੇ ਸਮੇਂ-ਸਮੇਂ ਦੇ ਉੱਤੇ ਆਪਣੀਆਂ ਜਿਹੜੀਆਂ ਸੇਵਾਵਾਂ ਨੇ ਸਿੱਖ ਪੰਥ ਨੂੰ ਦਿੱਤੀਆਂ ਨੇ, ਜਿਨ੍ਹਾਂ ਵਿੱਚ ਉਚੇਚੇ ਤੌਰ ਦੇ ਉੱਤੇ ਕਾਰ ਸੇਵਾ ਵਾਲੇ ਮਹਾਂਪੁਰਖ ਸੰਤ ਬਾਬਾ ਹਜ਼ਾਰਾ ਸਿੰਘ ਜੀ ਔਰ ਉਹਨਾਂ ਦੇ ਨਾਲ ਹੀ ਸ੍ਰੀ ਕੇਸਗੜ੍ਹ ਸਾਹਿਬ ਦੇ ਸਾਬਕਾ ਜਥੇਦਾਰ ਸਿੰਘ ਸਾਹਿਬ ਗਿਆਨੀ ਹਰਚਰਨ ਸਿੰਘ ਜੀ ਮਹਾਲੋਂ, ਜਿਨ੍ਹਾਂ ਨੇ 1980 ਤੋਂ ਲੈ ਕੇ 1987 ਤੱਕ ਜਿਹੜਾ ਬਹੁਤ ਹੀ ਵਿਖੜਾ ਸਮਾਂ ਸੀ ਪੰਥ ਦੇ ਉੱਤੇ, ਸਾਕਾ ਬਲੂ ਸਟਾਰ ਹੋਇਆ ਔਰ ਉਸ ਤੋਂ ਬਾਅਦ ਵੱਡੇ ਪੱਧਰ ਦੇ ਉੱਤੇ ਨੌਜਵਾਨੀ ਦਾ ਘਾਣ ਸ਼ੁਰੂ ਹੋਇਆ ਪੰਜਾਬ ਦੇ ਵਿੱਚ। ਉਹਨਾਂ ਸਮਿਆਂ ਦੇ ਵਿੱਚ ਉਹਨਾਂ ਨੇ ਸਿੱਖ ਕੌਮ ਦੀ ਜਿਹੜੀ ਅਗਵਾਈ ਹੈ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਕੀਤੀ। ਔਰ ਇਸੇ ਤਰ੍ਹਾਂ ਦੇ ਨਾਲ ਹੀ ਬਹੁਤ ਹੀ ਸਤਿਕਾਰਯੋਗ ਗੁਰਮਤਿ ਸੰਗੀਤ ਦੇ ਵਿੱਚ ਪ੍ਰੋਫੈਸਰ ਕਰਤਾਰ ਸਿੰਘ ਜੀ, ਜਿਨ੍ਹਾਂ ਨੇ ਬਹੁਤ ਸਾਰੀਆਂ ਜਿਹੜੀਆਂ ਕਿਤਾਬਾਂ ਨੇ ਗੁਰਮਤਿ ਸੰਗੀਤ ਉੱਤੇ ਲਿਖੀਆਂ ਔਰ ਹਜ਼ਾਰਾਂ ਦੀ ਗਿਣਤੀ ਵਿੱਚ ਉਹਨਾਂ ਦੇ ਜਿਹੜੇ ਸ਼ਾਗਿਰਦ ਨੇ ਅੱਜ ਉਹ ਜਿੱਥੇ ਸੱਚਖੰਡ ਸ੍ਰੀ ਦਰਬਾਰ ਸਾਹਿਬ, ਸ੍ਰੀ ਕੇਸਗੜ੍ਹ ਸਾਹਿਬ ਔਰ ਵੱਖ ਵੱਖ ਸਥਾਨਾਂ 'ਤੇ ਕੀਰਤਨ ਦੀਆਂ ਸੇਵਾਵਾਂ ਨਿਭਾ ਰਹੇ ਨੇ। ਇਹ ਉਹਨਾਂ ਦੀ ਪੰਥ ਨੂੰ ਬਹੁਤ ਵੱਡੀ ਦੇਣ ਹੈ। ਔਰ ਯੋਗੀ ਅੱਲਾ ਯਾਰ ਖਾਂ ਜੋਗੀ, ਉਹਨਾਂ ਦੀ ਤਸਵੀਰ ਸ਼ੋਭਿਤ ਕੀਤੀ ਗਈ ਹੈ, ਜਿਨ੍ਹਾਂ ਨੇ ਆਪਣੀਆਂ ਕਵਿਤਾਵਾਂ ਦੇ ਰਾਹੀਂ ਜਿੱਥੇ ਕਿਲ੍ਹਾ ਆਨੰਦਗੜ੍ਹ ਤੋਂ ਲੈ ਕੇ ਔਰ ਸਰਹੰਦ ਤੱਕ ਔਰ ਉਸ ਦੇ ਅੱਗੇ ਚੱਲ ਕੇ ਜਿਹੜਾ ਹੈਗਾ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਜਿਹੜਾ ਉਹਦਾ ਵਰਣਨ ਕੀਤਾ ਆਪਣੀਆਂ ਕਵਿਤਾਵਾਂ ਦੇ ਵਿੱਚ, ਉਹਨਾਂ ਦੀ ਤਸਵੀਰ ਸੁਸ਼ੋਭਿਤ ਕੀਤੀ ਗਈ ਆ।
ਸ਼੍ਰੀਮਾਨ ਸੰਤ ਬਾਬਾ ਹਜ਼ਾਰਾ ਸਿੰਘ ਜੀ ਕਾਰ ਸੇਵਾ ਵਾਲੇ ਗੁਰੂ ਕੇ ਬਾਗ ਵਾਲੇ ਮਹਾਂਪੁਰਖਾਂ ਦਾ ਤਸਵੀਰ ਜਿਹੜਾ ਕੇਂਦਰੀ ਸਿੱਖ ਅਜਾਇਬ ਘਰ ਸ੍ਰੀ ਅੰਮ੍ਰਿਤਸਰ ਸ੍ਰੀ ਦਰਬਾਰ ਸਾਹਿਬ ਵਿਖੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਤਸਵੀਰ ਜਿਹੜੀ ਆ ਲਗਾਉਣਾ ਕੀਤੀ ਆ। ਮੈਂ ਸ਼੍ਰੀਮਾਨ ਸੰਤ ਬਾਬਾ ਸਤਨਾਮ ਸਿੰਘ ਜੀ ਸਮੁੱਚੇ ਕਾਰ ਸੇਵਾ ਵਾਲੇ ਮਹਾਂਪੁਰਖਾਂ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ।